ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਅੱਜ ਗਏ ਸੀ ਸ੍ਰੀ ਮੁਕਤਸਰ ਸਾਹਿਬ, ਫੱਟੀਆਂ ਬਣਾਉਣ ਗਏ ਸੀ ਮੁਕਤਸਰ ਸਾਹਿਬ। ਇਹ ਨਾਗਪਾਲ ਹੈਗੇ ਆ ਜੀ ਆਪਣੇ, ਮੁਕਤਸਰ ਤੋਂ ਜਲਾਲਾਬਾਦ ਰੋਡ ਤੇ, ਸ੍ਰੀ ਮੁਕਤਸਰ ਸਾਹਿਬ ਜਲਾਲਾਬਾਦ ਰੋਡ ਤੇ ਇਹਨਾਂ ਦਾ ਪੁਲ ਦੇ ਨਾਲ ਬਿਲਕੁਲ। ਬਹੁਤ ਤਗੜਾ ਸੁਹਾਗੇ ਸੁੱਗੇ ਬਣਾਉਂਦੇ, ਫੱਟੀਆਂ ਫੁੱਟੀਆਂ। ਚੰਗੇ ਬੰਦੇ, ਅੱਗੇ ਵੀ ਕਈ ਵਾਰੀ ਬਣਾ ਕੇ ਲਿਆਂਦੀਆਂ ਇਹਨਾਂ ਤੋਂ। ਦੋ ਫੱਟੀਆਂ ਬਣਵਾਈਆਂ, ਸਾਢੇ ਚਾਰ ਸੌ ਦੀ ਇੱਕ ਫੱਟੀ ਕਹਿੰਦੇ ਵੀ ਲਾਵਾਂਗੇ। ਨੌ ਸੌ ਦੀਆਂ ਬਣ ਗਈਆਂ ਦੋ, ਪੰਜ ਸਾਲ ਦੀ ਗਰੰਟੀ। ਬਸ ਉਹੀ ਸੌ ਰੁਪਈਆ ਪਿਆ ਸਾਲ ਦਾ। ਪਹਿਲਾਂ ਲੋਹੇ ਦੀਆਂ ਬਣਾਈਆਂ ਸੀ, ਉਹ ਗਲ ਜਾਂਦੀਆਂ, ਨਾਲੇ ਉਹ ਗਲ ਕੇ ਫਿਰ ਨਾਲ ਹੀ ਚਿਪਕ ਜਾਂਦੀਆਂ ਅਗਲੇ ਪਾਸੇ, ਪੱਤੀ ਜਿਹੀ ਪਾਈ ਦੀ ਹੁੰਦੀ, ਫਿਰ ਪਟੀਂਦੀਆਂ ਬਹੁਤ ਔਖੀਆਂ। ਜੇ ਸੱਬਲ ਪਾਈਏ ਜਾਂ ਮੰਨ ਲਾ ਕੋਈ ਚੀਜ਼ ਪਾਈਏ ਤਾਂ ਚਿੱਬੀਆਂ ਹੋ ਜਾਂਦੀਆਂ, ਫਿਰ ਦੁਬਾਰਾ ਉਹ ਸੈੱਟ ਹੀ ਨਹੀਂ ਬਹਿੰਦੀਆਂ। ਇਸ ਕਰਕੇ ਲੱਕੜ ਦੀਆਂ ਬਣਵਾਤੀਆਂ। ਹਾਂਜੀ, ਮਿਸਤਰੀ ਬਣਾ ਰਿਹਾ ਬਸ, ਘੰਟੇ ਦੇ ਵਿੱਚ ਫਿੱਟ ਕਰਤੀਆਂ ਉਹਨੇ ਦੋਵੇਂ ਫੱਟੇ। ਚੰਗੇ ਆਪਦੇ ਵੱਲ ਸੁੱਕੇ ਕਢਾਏ। ਹੁਣ ਵੇਖੋ, ਬਸ ਸਾਈਡ ਤੋਂ ਛੇ ਛੇ ਇੰਚ ਛੱਡ ਕੇ ਤੇ ਵਿੱਚ ਲੱਕੜਾਂ ਜਿਹੀਆਂ ਲਾਤੀਆਂ। ਇਹ ਇੰਨੀ ਕੁ ਝਰੀ ਵੱਜ ਜਾਂਦੀ, ਝਰੀ 'ਚ ਸੌਖੀਆਂ ਪੈ ਜਾਣਗੀਆਂ। ਹਾਂਜੀ, ਐਂ ਪੂਰੀ ਮਿਣਤੀ ਗਿਣਤੀ ਕਰਕੇ ਕੰਮ ਕਰਦਾ ਬਈ ਉਹਦਾ। ਹਾਂਜੀ, ਇਹ ਹੈਗੀ ਤਕਰੀਬਨ ਛੱਬੀ ਕੁ ਇੰਚ ਤਾਂ ਲੰਮੀ ਹੈ ਤੇ ਉੱਪਰ ਨੂੰ ਹੈਗੀ ਹੈ ਵੀਹ ਇੰਚ। ਦਸ ਦਸ ਇੰਚ ਵਾਲਾ ਫੱਟਾ ਸੀ, ਛੱਬੀ ਵੀਹ ਦੀ ਬਣ ਗਈ। ਚੰਗੀ ਕਾੜ ਕੱਢ ਜਾਂਦੀ, ਅੱਗੇ ਵੀ ਬਣਵਾਈਆਂ ਸੀ, ਵਧੀਆ ਰਹਿ ਜਾਂਦੀਆਂ ਇਹ। ਬਸ ਤਿਆਰ, ਉੱਤੋਂ ਮੇਖਾਂ ਹੀ ਹੁਣ ਨੱਪ ਦੇਗਾ ਮਾਰ ਕੇ, ਥੋੜ੍ਹੇ ਵਿੰਗੀਆਂ ਕਰ ਦੇਗਾ, ਇੰਨੇ ਨਾਲ ਮਜ਼ਬੂਤੀ ਹੋ ਜਾਂਦੀ। ਉੱਥੇ ਬੈਠੇ ਘੁਮਾਈ ਆਉਂਦਾ ਸਾਰਾ ਕੁਛ। ਇੱਕ ਇੱਕ ਹੋਰ ਲਾਏਗਾ ਹੁਣ, ਇੰਨੇ ਨਾਲ ਮਾੜਾ ਤਾਕਤ ਬਣ ਜਾਏਗੀ।
ਅੱਜ ਮੌਸਮ ਵੀ ਚੰਗਾ ਰਿਹਾ, ਵਧੀਆ ਠੰਡਾ, ਕੋਈ ਲੋਲ ਨਹੀਂ ਵਗੀ, ਮੀਂਹ ਤਾਂ ਨਹੀਂ ਪਿਆ ਵੈਸੇ, ਬੱਦਲ ਜਿਹੇ ਬਣੇ ਹੋਏ ਆ। ਸ਼ਾਇਦ ਮਾਲਕ ਕਰਦੇ ਕਿਰਪਾ, ਬਾਰਿਸ਼ ਵੀ ਪੈ ਜੇ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਕਿਉਂਕਿ ਹੌਲੀ ਹੌਲੀ ਵੀਡੀਓ ਪਾਉਣ ਦਾ ਵੱਲ ਸਿੱਖਣੇ ਆ ਤੇ ਨਵੀਆਂ ਨਵੀਆਂ ਵੀਡੀਓ ਆਪਾਂ ਪਾਵਾਂ ਕਰਾਂਗੇ, ਜਾਣਕਾਰੀ ਸਾਂਝੀ ਕਰਾਂ ਕਰਾਂਗੇ ਜੀ। ਸੋ ਸਾਰੇ ਵੀਰ ਸ਼ੇਅਰ ਕਰਿਓ, ਕਮੈਂਟ ਕਰਿਓ। ਵਧੀਆ ਜੀ। ਵੀਡੀਓ ਸਬਸਕ੍ਰਾਈਬ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਲੱਗਦਾ ਫੱਟੀ ਬਣ ਕੇ ਤਿਆਰ ਹੋ ਗਈ। ਪਾ ਕੇ ਪੂਰੀ ਗੁਣੀਏ ਜਿਹੀ ਬਣਾਉਣੀ ਹੈ ਜੀ, ਕਿਉਂਕਿ ਜੇ ਵਿੰਗੀ ਟੇਢੀ ਹੋਵੇ ਫਿਰ ਪਾਣੀ ਵਗਣ ਲੱਗ ਪੈਂਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ।